ਦੋ ਸਿੰਘ ਰਹਿ ਗਏ ਸੀ ਮਾਝੇ ਦੀ ਧਰਤੀ ਤੇ, ਦੋ, ਗਰਜਾ ਸਿੰਘ ਤੇ ਬੋਤਾ ਸਿੰਘ। ਦਿੱਲੀ ਦਰਬਾਰੀ, ਲਾਹੌਰ ਦੇ ਦਰਬਾਰੀ ਹੁਕਮਰਾਨ ਜਦੋਂ ਲੰਘੇ ਰਸਤੇ ਤੋਂ ਤੇ ਕੰਨੋਂ ਕੰਨ ਬਾਤਾਂ ਪਾਉਣ ਵੀ ਖਾਲਸਾ ਖਤਮ। ਮਿਟਾ ਦਿੱਤਾ ਜ਼ਕਰੀਆ ਖਾਨ ਨੇ ਸਿੱਖਾਂ ਨੂੰ। ਸਿਰਾਂ ਦੇ ਮੁੱਲ ਪਏ ਨੇ ਅੱਸੀ ਅੱਸੀ ਰੁਪਏ। ਉਹ ਦੋਵਾਂ ਸਿੰਘਾਂ ਨੇ ਸੋਚਿਆ ਵੀ ਮਾੜੀ ਗੱਲ ਹੈ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਰੱਬ ਦਾ ਬਣਾਇਆ ਤੇ ਮੱਛਰ ਨਹੀਂ ਮੁੱਕਦਾ ਤੇ ਖਾਲਸਾ ਤੇ ਖਾਸ ਫੌਜ ਹੈ, ਕਿੱਥੋਂ ਮੁੱਕ ਜਾਵੇਗੀ?